ਸੁਣ ਫਰਿਆਦ ਪੀਰਾਂ ਦਿਆ ਪੀਰਾ, ਮੈਂ ਆਖ ਸੁਣਾਵਾਂ ਕੀਨੋ, ਤੇਰੇ ਜਿਹਾ ਮੈਨੂੰ ਹੋਰ ਨਾ ਕੋਈ, ਤੇਰੇ ਜਿਹਾ ਮੈਨੂੰ ਹੋਰ ਨਾ ਕੋਈ। ਮੈਂ ਜਿਹਾ ਲੱਖ ਤੈਨੂੰ, ਮੈਂ ਵਿੱਚ ਐਬ ਗੁਨਾਹ ਨਾ ਹੁੰਦੇ। ਹਮ ਅਵਗੁਣ ਪਰੇ ਗੁਣ ਨਾਹੀ, ਅੰਮ੍ਰਿਤ ਛਾਟ ਵਿਖੈ ਵਿਖ ਖਾਏ। ਮਾਇਆ ਮੋਹ ਭਰਮ ਭੈ ਭੁੱਲੇ, ਸੋ ਦਾਰਾ ਸਿਉ ਪ੍ਰੀਤ ਲਗਾਏ। ਇਕ ਉਤਮ ਪਦ ਸੁਣਿਓ ਗੁਰ ਸੰਗਤ, ਤੇ ਮਿਲਾ ਜਮ ਤਰਾਸ ਮਿਟਾਏ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾਏ। ਸੁਣ ਫਰਿਆਦ ਪੀਰਾਂ ਦਿਆ ਪੀਰਾ, ਮੈਂ ਆਖ ਸੁਣਾਵਾਂ ਕੀਨੋ, ਤੇਰੇ ਜਿਹਾ ਮੈਨੂੰ ਹੋਰ ਨਾ ਕੋਏ। ਮੈਂ ਜਿਹਾ ਲੱਖ ਤੈਨੂੰ, ਮੈਂ ਵਿੱਚ ਐਬ ਗੁਨਾਹ ਨਾ ਹੁੰਦੇ, ਤੂੰ ਬਖਸ਼ੈਂਦਾ ਕੀਨੋ। ਹੋਰ ਨਾ ਕਾਗਜ਼ ਬਦੀਆਂ ਵਾਲੇ, ਦਰ ਤੋਂ ਤੱਕ ਨਾ ਮੈਨੂੰ, ਜੀਨੇ ਨਿਮਾਣਿਆਂ ਨੂੰ ਗਲ ਨਾਲ ਲਾਇਆ। ਧੰਨ ਬਾਬਾ ਤੇਰੇ ਮਾਂਜੇ, ਜਿਹਨੇ ਨਿਮਾਣਿਆਂ ਨੂੰ ਗਲ ਨਾਲ ਲਾਇਆ। ਧੰਨ ਬਾਬਾ ਤੇਰੇ ਮਾਂਜੇ, ਗਲ ਨਾਲ ਲਾ ਲਿਆ। ਧੰਨ ਬਾਬਾ ਤੇਰੇ ਮਾਂਜੇ। ਜਿਹਨੇ ਨਿਮਾਣਿਆਂ ਨੂੰ ਗਲ ਨਾਲ ਲਾਇਆ, ਗਲ ਨਾਲ ਲਾ ਲਿਆ। ਧੰਨ ਬਾਬਾ ਤੇਰੇ ਮਾਂਜੇ, ਜਿਹਨੇ ਨਿਮਾਣਿਆਂ ਨੂੰ ਗਲ ਨਾਲ ਲਾਇਆ। ਧੰਨ ਬਾਬਾ ਤੇਰੇ ਮਾਂਜੇ, ਨਾਲ ਲਾ ਲਿਆ। ਧੰਨ ਬਾਬਾ ਤੇਰੇ ਮਾਂਜੇ।
ਜੋੜਨ ਹਾਰੋ sant ਨਾਨਕ ਪਦਰ ਪਾਦਰੋ। sant ਮਿਲਿਆ ਤੇ ਮੈਂ ਮਿਲ ਜਾਵਾਂ, sant ਨਾ ਮੇਤੋਂ ਨਿਆਰੇ। ਸੰਤਾਂ ਬਾਝੋਂ ਮੈਂ ਨਾ ਮਿਲਦਾ, ਕੋਈ ਲੱਖ ਯਤਨ ਕਰ ਡਾਰੇ। ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਐਤਕੀ ਵੀ ਆਪਾਂ ਸਾਰੀਆਂ ਸੰਗਤਾਂ ਪੂਰਨ ਮਹਾਂਪੁਰਖ ਧੰਨ ਧੰਨ santbaba ਅਤਰ ਸਿੰਘ ਮਹਾਰਾਜ ਜੀ ਰੇਰੂ ਸਾਹਿਬ ਵਾਲਿਆਂ ਦੀ ਮਿੱਠੀ ਤੇ ਨਿੱਘੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਅਤੇ ਧੰਨ ਧੰਨ ਸੱਚਖੰਡ ਵਾਸੀ ਸੰਤ ਮਹਾਰਾਜ santbaba ਬਲਵੰਤ ਸਿੰਘ ਜੀ Rara Sahib ਲੰਗਰ ਵਾਲੇ, ਸ਼੍ਰੀਮਾਨ ਮਹਾਰਾਜ ਜੀ ਦਾਸ ਦੇ ਗੁਰਦੇਵ, ਉਹਨਾਂ ਮਹਾਂਪੁਰਖਾਂ ਦੀ ਮਿੱਠੀ ਤੇ ਨਿੱਘੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਅਤੇ ਧੰਨ ਧੰਨ ਸੱਚਖੰਡ ਵਾਸੀ ਸੰਤ ਮਹਾਰਾਜ santbaba ਬਘੇਲ ਸਿੰਘ ਜੀ ਦਾਸ ਦੇ ਗੁਰ ਭਰਾ, ਜਿਨ੍ਹਾਂ ਦੇ ਨਾਲ ਦਾਸ ਦਾ ਅੰਦਰੂਨੀ ਬੜਾ ਪ੍ਰੇਮ ਸੀ, ਜਿਹੜੇ ਆਤਮਦਰਸ਼ੀ ਮਹਾਂਪੁਰਸ਼ ਸਨ, ਉਹਨਾਂ ਮਹਾਂਪੁਰਖਾਂ ਦੀ ਮਿੱਠੀ ਅਤੇ ਨਿੱਘੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੀਆਂ ਸੰਗਤਾਂ ਪਹੁੰਚੀਆਂ। ਇਸ ਸਾਲ ਦੇ ਦੂਸਰੇ ਦਿਨ ਦੇ ਸਮਾਗਮ ਹਨ ਅੱਜ। ਵੱਖ-ਵੱਖ ਜਥਿਆਂ ਤੇ ਮਹਾਂਪੁਰਖਾਂ ਨੇ ਭਾਈ ਆਪਾਂ ਨੂੰ ਸਾਰਿਆਂ ਨੂੰ ਨਿਹਾਲ ਕੀਤਾ ਹੈ। ਸਾਰੇ ਮਹਾਤਮਾ ਦਾ ਧੰਨਵਾਦ ਹੈ। ਮਹਾਨ ਕੁੰਭ ਨਗਰ ਨਿਜ਼ਾਮਪੁਰ ਦੇ ਵਿੱਚ ਭਾਈ ਆਪ ਸੰਗਤਾਂ ਨੇ ਮਿਲ ਕੇ ਰਚਿਆ। ਆਓ ਕੱਲ੍ਹ ਨੂੰ ਲਾਸਟ ਦਿਨ ਹੈ ਇਸ ਸਾਲ ਦੇ ਸਮਾਗਮਾਂ ਦਾ। ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ kirtan ਹੋਏਗਾ। ਨੌ ਵਜੇ, ਲਗਭਗ ਨੌ ਵਜੇ ਆਰਤੀ ਦੀ ਸੇਵਾ ਜਥਾ ਕਰੇਗਾ। ਦਸ ਵਜੇ kirtan ਪ੍ਰਾਰੰਭ ਹੋ ਜਾਵੇਗਾ। ਸੰਗਤ ਨੂੰ ਬੇਨਤੀ ਹੈ ਭਾਈ ਸਮੇਂ ਸਿਰ ਪਹੁੰਚ ਕੇ ਆਪਾਂ ਨੇ ਲਾਭ ਉਠਾਉਣਾ ਹੈ। ਆਓ ਹੁਣ ਲਾਸਟ ਇੱਕੋ ਟੇਕ ਪੜ੍ਹੀਏ, ਫਿਰ ਗੁਰਸਤੋਤਰ ਆਪਾਂ ਸਾਰੀਆਂ ਸੰਗਤਾਂ ਇਕੱਠੇ ਪੜਾਂਗੇ, ਕਿਉਂਕਿ ਕੱਲ ਥੋੜਾ ਜਿਹਾ ਸਮਾਂ ਉੱਚਿਆਂ ਹੋ ਚੁੱਕਿਆ ਸੀ, ਅੱਜ ਆਪਾਂ ਪਹਿਲਾਂ ਹੀ ਸਮਾਪਤੀ ਕਰ ਦੇਣੀ ਹੈ। Baba ਜੀ ਨੂੰ ਬੇਨਤੀ ਹੈ ਕਿ ਗੁਪਤ ਗ੍ਰੰਥ ਸਾਹਿਬ ਦਾ ਪਾਠ ਜਿਹੜਾ ਹੈ ਉਹ ਸ਼ੁਰੂ ਕਰ ਦਿਓ, ਗ੍ਰੰਥ ਸਾਹਿਬ ਦਾ ਪਾਠ ਗੁਪਤ। ਆਓ ਫਿਰ ਸਾਧ ਸੰਗਤ ਜੀ, ਗੁਰਸਤੋਤਰ ਤੋਂ ਉਪਰੰਤ ਅਰਦਾਸਾ ਸੋਧਿਆ ਜਾਏਗਾ, ਫਿਰ ਸਤਿਗੁਰਾਂ ਦਾ ਲਾਹੀ ਦਰਗਾਹੀ ਹੁਕਮ ਆਏਗਾ। ਸ਼੍ਰੀਮਾਨ ਮਹਾਰਾਜ ਜੀ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਨਾਲ ਆਪ ਜੁੜੇ ਹੋਏ ਮਹਾਤਮਾ ਸਨ। ਆਪ ਜੀ ਨਗਰ ਆਸੀ ਦੇ ਵਿੱਚ, ਆਸੀ ਕਲਾਂ ਦੇ ਵਿੱਚ ਇੱਕ ਸੰਤ ਭਗਵਾਨ ਸਿੰਘ ਜੀ ਬੇਗੋਵਾਲ ਵਾਲੇ ਮਹਾਂਪੁਰਖ ਨੇ, ਉਹਨਾਂ ਦੇ ਸ਼ਰਧਾਲੂਆਂ ਦੇ Rara Sahib ਵੀ ਵੈਸੇ ਉਹ ਆਉਂਦੇ ਸੀ, ਉਹ ਬਾਹਰ ਰਹਿੰਦੇ ਇੰਗਲੈਂਡ ਦੇ ਵਿੱਚ। ਬੇਗੋਵਾਲੀਏ sant ਉਹਨਾਂ ਦੇ ਕੋਲ ਮਹਾਰਾਜ ਜੀ ਜਾਇਆ ਕਰਦੇ। ਉਹ ਬਾਹਰੋਂ ਪਰਿਵਾਰ ਆਇਆ ਹੋਇਆ ਸੀ, ਉਹਨਾਂ ਨੇ ਅਖੰਡ ਪਾਠ ਸਾਹਿਬ ਦੀ ਸੇਵਾ ਬੇਗੋਵਾਲ ਦੇ ਜਥੇ ਤੋਂ ਹੀ ਕਰਵਾਉਣੀ ਸੀ। ਬੇਗੋਵਾਲ ਵਾਲੇ ਮਹਾਰਾਜ ਜੀ ਉਹ ਪਰਿਵਾਰ ਨੂੰ ਕਹਿੰਦੇ ਵੀ ਮਹਾਰਾਜ ਜੀ ਨੂੰ ਵੀ ਬੁਲਾ ਲਈ ਆਪਾਂ ਲੰਗਰ ਵਾਲਿਆਂ ਨੂੰ, ਕਿਉਂਕਿ Rara Sahib ਵੀ ਆਉਂਦੇ ਸੀ ਮਹਾਰਾਜ ਜੀਆਂ ਦੇ ਕੋਲ। ਅਖੰਡ ਪਾਠ ਸਾਹਿਬ ਦਾ ਸੱਦਾ ਆਇਆ, ਭੋਗ ਤੇ ਸ਼੍ਰੀਮਾਨ ਮਹਾਰਾਜ ਜੀ ਚਲੇ ਗਏ। ਜਦੋਂ ਮਹਾਰਾਜ ਜੀਆਂ ਨੇ ਦੇਖਿਆ ਵੀ ਇਹ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਥੱਲੇ ਕਰੀ ਬੈਠੇ ਨੇ, ਨਮਸਕਾਰ ਕਰਕੇ ਗੱਡੀ ਦੇ ਵਿੱਚ ਬੈਠ ਗਏ। ਕਹਿੰਦੇ ਤੁਹਾਡੇ ਦਾ ਘਰ ਦਾ ਜਲ ਪਾਣੀ ਛਕਣਾ ਵੀ ਗੁਨਾਹ ਹੈ, ਜਿੱਥੇ ਸਤਿਗੁਰਾਂ ਦਾ ਸਤਿਕਾਰ ਨਹੀਂ ਹੈ, ਭਾਈ ਅਸੀਂ ਕੁਝ ਨਹੀਂ ਛਕਣਾ। ਫਿਰ ਬੇਗੋਵਾਲੀਏ ਮਹਾਂਪੁਰਖਾਂ ਨੇ ਬਾਬੇ ਸੰਤੋਖ ਸਿੰਘ ਜਿਹੜੇ ਡਰਾਈਵਰ ਸਨ, ਉਹਨਾਂ ਨੂੰ ਕਿਹਾ ਵੀ ਸੰਤੋਖ ਸਿੰਘ ਜਿਵੇਂ ਮਰਜ਼ੀ ਮਹਾਰਾਜ ਜੀਆਂ ਨੂੰ ਰੋਕ, ਜੋ ਮਹਾਰਾਜ ਜੀ ਹੁਕਮ ਕਰਨਗੇ ਆਪਾਂ ਪਰਿਵਾਰ ਤੋਂ ਕਰਾ ਦਿਆਂਗੇ। ਪਰਿਵਾਰ ਵੀ ਤਿਆਰ ਸੀ ਵੀ ਸਾਡੇ ਘਰੋਂ ਮਹਾਤਮਾ ਨਿਰਾਸ਼ ਹੋ ਕੇ ਜਾਣ ਨਾ ਬਹੁਤ ਵੱਡਾ ਦੋਸ਼ ਲੱਗਦਾ ਹੈ। ਆਪਣੀ ਵਜ੍ਹਾ ਦੇ ਨਾਲ ਮਹਾਤਮਾ ਦੇ ਮਨ ਦੇ ਵਿੱਚ ਵਿਖੇਪਤਾ ਆਵੇ ਜਾਂ ਅੱਖ ਦੇ ਵਿੱਚ ਆਂਸੂ ਆਵੇ, ਇੱਕ ਘਰ ਦੀ ਕੁੜੀ ਦੇ ਵਿੱਚ ਇੱਕ ਮਹਾਤਮਾ ਦੀ ਅੱਖ ਦੇ ਵਿੱਚ ਆਂਸੂ ਆਪਣੀ ਵਜ੍ਹਾ ਕਰਕੇ ਆਉਣਾ ਨਹੀਂ ਚਾਹੀਦਾ, ਬਹੁਤ ਵੱਡਾ ਅਨਰਥ ਹੁੰਦਾ ਹੈ, ਪਾਪ ਲੱਗ ਜਾਂਦਾ ਹੈ। ਸਾਧ ਸੰਗਤ ਜੀ, ਫਿਰ ਬਾਬੇ ਸੰਤੋਖ ਸਿੰਘ ਨੇ ਬੇਨਤੀ ਕੀਤੀ ਤੇ ਮਹਾਰਾਜ ਜੀ ਕਹਿੰਦੇ ਭੁੱਲ ਦਾ ਅਖੰਡ ਪਾਠ ਸਾਹਿਬ ਦੁਬਾਰਾ ਕਰਾਉਣਗੇ, ਫੇਰ ਭਾਈ ਇਹਨਾਂ ਦਾ ਜਲ ਪਾਣੀ ਗ੍ਰਹਿਣ ਕਰ ਲੈਂਦੇ ਆ। ਫਿਰ ਉਹਨਾਂ ਨੇ ਸਾਧ ਸੰਗਤ ਜੀ ਭੁੱਲ ਦਾ ਅਖੰਡ ਪਾਠ ਸਾਹਿਬ ਕਰਵਾਇਆ। ਮਹਾਰਾਜ ਜੀ ਨੂੰ ਪੁੱਛ ਕੇ ਉੱਤੇ ਉੱਚੇ ਤਖਤਾਂ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪ੍ਰਕਾਸ਼ ਕਰਵਾ ਕੇ ਅਖੰਡ ਪਾਠ ਸਾਹਿਬ ਹੋਇਆ। ਆਓ ਇੰਨੇ ਜੁੜੇ ਹੋਏ ਸਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ। ਕੱਲ ਵੀ ਦੱਸਿਆ ਸੀ ਮੈਂ, ਇੱਕ ਹਫ਼ਤਾ ਦਾਸ ਨੂੰ ਮਰਜ਼ਾਦਾ ਹੀ ਸਮਝਾਈ ਗਏ। ਇਹ ਸਾਰੀ ਜੋ ਕਿਰਪਾ ਹੈ, ਜੋ ਮਹਾਨ ਕੁੰਭ ਹੈ, ਇਹ ਉਹਨਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਕੁੰਭ ਰਚਿਆ ਗਿਆ। ਭਾਈ ਆਓ ਲਾਸਟ ਟੇਕ ਪੜ੍ਹੀਏ, ਫਿਰ ਗੁਰੂ ਗੁਰਸਤੋਤਰ ਪੜਾਂਗੇ। ਸ਼੍ਰੀਮਾਨ ਮਹਾਰਾਜ ਜੀ ਨੇ ਆਪਣੇ ਪਿਆਰਿਆਂ ਉੱਤੇ, ਆਪਣੇ ਸੇਵਕਾਂ ਉੱਤੇ, ਆਪਣੀਆਂ ਸੰਗਤਾਂ ਉੱਤੇ ਕੀ ਕਿਰਪਾ ਕੀਤੀ। ਜਿਹਨੇ ਗੁਰੂ ਦੇ ਨਾਲ ਸਾਨੂੰ ਜੋੜਿਆ, ਧੰਨ ਬਾਬਾ ਸ੍ਰੀ ਮਾਨ ਦੇ। ਜਿਹਨੇ ਗੁਰੂ ਦੇ ਨਾਲ ਸਾਨੂੰ ਜੋੜਿਆ, ਧੰਨ ਬਾਬਾ ਸ੍ਰੀ ਮਾਨ ਦੇ। ਗੁਰੂ ਦੇ ਨਾਲ ਮੈਨੂੰ ਜੋੜਿਆ, ਧੰਨ ਬਾਬਾ ਸ੍ਰੀ ਮਾਨ।
ਸਾਨੂੰ ਜੋੜਿਆ। ਜਿਹਨੇ ਗੁਰੂ ਦੇ ਨਾਲ ਮੈਨੂੰ ਜੋੜਿਆ, ਨਾਲ ਸੰਗ ਜੋੜਿਆ, ਧੰਨ ਬਾਬਾ ਤੇਰੀ ਮਾਨ ਜੀ। ਜਿਹਨੇ ਗੁਰੂ ਦੇ ਨਾਲ ਮੈਨੂੰ ਜੋੜਿਆ, ਧੰਨ ਬਾਬਾ ਤੇਰੀ ਮਾਨ ਜੀ। ਮੈਨੂੰ ਜੋੜਿਆ, ਧੰਨ ਬਾਬਾ ਤੇਰੀ ਮਾਨ ਜੀ। ਧੰਨ ਧੰਨ ਬਾਬਾ ਤੇਰੀ ਮਾਨ ਜੀ, ਧੰਨ ਧੰਨ ਬਾਬਾ ਤੇਰੀ ਮਾਨ ਜੀ। ਧੰਨ ਧੰਨ ਬਾਬਾ ਤੇਰੀ ਮਾਨ ਜੀ, ਧੰਨ ਧੰਨ ਬਾਬਾ ਤੇਰੀ ਮਾਨ ਜੀ। ਗੁਰੂ ਦੇ ਨਾਲ ਸਾਨੂੰ ਜੋੜਿਆ, ਧੰਨ ਬਾਬਾ ਤੇਰੀ ਮਾਨ ਜੀ। ਜਿਹਨੇ ਗੁਰੂ ਦੇ ਨਾਲ ਸਾਨੂੰ ਜੋੜਿਆ, ਧੰਨ ਬਾਬਾ ਤੇਰੀ ਮਾਨ ਜੀ। ਧੰਨ ਬਾਬਾ ਤੇਰੀ ਮਾਨ ਜੀ। Sant ਸਹਾਈ ਜੀ ਕੈ ਭਵ ਤਾਰਨਹਾਰ, ਸਭ ਤੇ ਉੱਤੇ ਨਾਨਕ ਨਾਮ ਪਿਆਰ। ਸੇਵਾ ਕੋ ਦੋਏ ਭਲੇ ਭਗਵਾਨ ਰਾਮ, ਰਾਮ ਬਾਬਾ ਮੁਖ ਰੰਗ ਬਾਬਾ ਰਾਮ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਦੇਵ ਸਾਹਿਬ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦ ਦੇਵ ਸਾਹਿਬ, ਧੰਨ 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 ਗੁਰੂ ਅਮਰਦਾਸ ਸਾਹਿਬ, ਧੰਨ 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 ਗੁਰੂ ਰਾਮਦਾਸ ਸਾਹਿਬ, ਧੰਨ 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 ਗੁਰੂ ਅਰਜਨ ਦੇਵ ਸਾਹਿਬ, ਧੰਨ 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 ਗੁਰੂ ਹਰਗੋਬਿੰਦ ਸਾਹਿਬ, ਧੰਨ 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 ਗੁਰੂ ਫੇਰਿਆਂ ਰਾਏ ਸਾਹਿਬ, ਧੰਨ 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 ਗੁਰੂ ਫੇਰਿਆਂ ਰਾਏ ਸਾਹਿਬ, ਧੰਨ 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 ਗੁਰੂ ਤੇਗ ਬਹਾਦਰ ਸਾਹਿਬ, ਧੰਨ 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 ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ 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 ਗੁਰੂ ਗ੍ਰੰਥ ਸਾਹਿਬ ਜੀ, ਧੰਨ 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 ਤੇਰਾ ਪੰਥ ਪਾਤਾ, ਧੰਨ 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 ਤੇਰੀ ਸਾਧ ਸੰਗਤ ਜੀ। ਸਤਿਨਾਮ ਸ੍ਰੀ waheguru ਬੋਲ, ਸਤਿਨਾਮ ਸ੍ਰੀ waheguru ਬੋਲ। waheguru waheguru ਬੋਲ ਪਿਆਰਿਆ, ਤੇਰਾ ਮਿੱਠੜਾ ਲੱਗੇਗਾ ਬੋਲ ਪਿਆਰਿਆ। waheguru waheguru ਬੋਲ ਪਿਆਰਿਆ, ਤੇਰਾ ਮਿੱਠੜਾ ਲੱਗੇਗਾ ਬੋਲ ਪਿਆਰਿਆ। ਸਤਿਨਾਮ ਸ੍ਰੀ waheguru ਬੋਲ, ਸਤਿਨਾਮ ਸ੍ਰੀ waheguru ਬੋਲ। ਸਾਧ।